ਉਹ ਹਟ ਜਾਣੀ ਗੱਡੀ ਯਾਰ। ਉਹ ਹਟ ਜਾਣੀ ਯਾਰ। ਗਈ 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 ਗਈ।
ਉਹ ਉਤਰ ਜਾ ਕਹਿੰਦੇ।
ਓਏ ਉਤਰ ਜਾ,
ਉਤਰ ਜਾ।
ਹੋ ਗਏ।
ਉਹ ਮਾਰਦੇ ਕਹਿੰਦੇ ਛਾਲ ਮਾਰਦੇ ਭੈਣ। ਉਹ ਨਿਕਲ ਜਾ ਪਰਾਂ, ਨਿਕਲ ਨਿਕਲ ਜਾ ਪਰਾਂ, ਪਰਾਂ ਨਿਕਲ ਜਾ ਯਾਰ।
ਓਏ ਪਰਾਂ ਨੂੰ ਨਿਕਲ ਜਾ, ਓ ਪਰਾਂ ਨੂੰ ਹੋ ਜਾ। ਭੈਣ ਦੇ ਨਾਲੇ ਨਾ ਕਰ ਰਹੇ।